ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਹੈ। ਸ੍ਰੀ ਭਗਉਤੀ ਜੀ ਸਹਾਇ। ਅਥ ਭਗਉਤੀ BRAHM KAVACH ਲਿਖਿਅਤੇ ਪਾਤਸ਼ਾਹੀ 10ਵੀਂ। ਖੜਗ ਖੰਡਾ ਅਸੀ ਅਰਗਰ ਧਰਮ ਰਛ ਤਗ ਛਤਰੀ। ਬਿਸਵਪਾਲ ਭੂਪਾਲ ਪਛ ਪਲ ਪਛ ਰਣ ਕਛ ਅਤਰੀ। ਰਾਜਮੰਡਾ ਅਤ ਪ੍ਰਚੰਡਾ ਈਸ਼ਵਰੀ ਕਰਵਾਰ ਹੈ। ਸ਼ਕਤ ਬ੍ਰਹਮਨੀ ਬਿਸ਼ਨਵੀ ਭਵਾਨੀ ਤੂੰ ਤਰਵਾਰ ਹੈ। ਨਿਤ ਜੋਤੀ ਮੁਕਤਦਾਇਕ ਧਾਰਾ ਧਰ ਕਿਰਪਾਨ ਹੈ। ਚੰਡਕਾ ਅੰਮ੍ਰਿਤ ਜਗਤ ਜਨਨੀ ਕਾਲ ਕਾ ਗੁਣ ਖਾਨ ਹੈ। ਅਕਾਲ ਜੋਤੀ ਨਿਹਕਲੰਕਾ ਮਹਾਬਲੀ ਧ੍ਰਿਤਮਾਨ ਹੈ। ਭਵਮਾਨ ਕਾ ਖਲਿਹਾਨ ਕਾ ਰਤਪਾਨ ਕਾ ਜਗਮਾਨ ਹੈ। ਇਹ ਕਵਚ ਬ੍ਰਹਮਾ ਕੋ ਬਤੀਸਾ ਪੜੈ ਜੋ ਨਿਤ ਛਤਰੀ। ਰਣ ਜੀਤ ਲਹੇ ਨਿਰਭੀਤ ਰਹੇ ਰਿੱਧ ਸਿੱਧ ਪਾਵੈ ਅਤਰੀ। ਲਹਿ ਬੇਦ ਭੇਦ ਜੋ ਪੜੈ ਵਿਪਰ ਵੈਸ਼ ਧਨ ਸੁਖ ਸੰਪਤਾ। ਤਨ ਧਾਮ ਤਨ ਅਰੋਗ ਸੁੰਦਰ ਪਾਏ ਸੁਖ ਅਕੰਪਤਾ।